ਏ ਏ ਏ ਏ।
ਓਏ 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 ਨਹੀਂ।
ਚੱਲ ਚੱਲ ਉੱਪਰ ਚੱਲ।
ਚੱਲ ਉਧਰ।
ਆ ਪੈਪ ਚ ਬਣੀ ਪੂਰੀ ਪਈ ਬੰਦੇ ਨੇ।
ਸੱਬਲ ਜੀ ਨਾ।
ਨਾ ਓਏ, ਵਿਆਹ ਗਿਆ ਇਹਦਾ।
ਇਹ ਕਹਿੰਦਾ ਹਜੇ ਕਿਹੜਾ ਕਢਾਇਆ।
ਹੁਣ ਡਿਊਟੀ ਤੇਰੀ ਮੇਰੇ ਨਾਲ ਆ, ਮੈਂ ਤਾਂ ਚੱਕ ਚੱਕ ਐਂ ਟਪਾਈ ਜਾਊਂ ਦੇਖੀ।
ਓਏ ਪੁਰਾਣਾ ਡੇਲੀ ਸਕੂਟਰ ਉਰੇ ਦਾ ਗਲੀ ਨਿਕਲ।
ਉਹ ਨਹੀਂ, ਕਮਾਲ ਦੀ ਗੱਲ ਹੈ। ਇਹਦਾ ਸਰੀਰ 'ਚ ਜ਼ੋਰ ਪਤਾ ਕਿੰਨਾ ਵਾ ਉੱਧਰ।
ਇਹਨੂੰ ਕਹ ਸ਼ੈੱਡ ਪਾ ਲਓ ਯਾਰ, ਇੰਨੇ ਪੈਸੇ ਨੇ ਜੱਟਾਂ ਕੋਲੇ, ਸ਼ੈੱਡ ਪਾ ਲੈਣ।
ਕਰ ਗਿਆ। ਅੱਜ ਪਹਿਲੀ ਵਾਰ ਤੁਹਾਨੂੰ ਸਾਡਾ ਚਾਚੂ ਸਤਿਕਾਰਯੋਗ ਲਵਿੰਦਰ ਸਿੰਘ ਜੀ ਧਾਲੀਵਾਲ ਕੰਮ ਕਰਦਾ ਨਜ਼ਰ ਆਊਗਾ ਅੱਜ।
ਬਿੰਦਰ ਦਾ ਤਾਂ ਤੂੰ ਕਿੱਥੇ ਦੀ ਤੜਕੇ ਦਾ?
ਉਹ ਕੋਠੇ ਤੋਂ ਮਿੱਟੀ ਲਾਉਣ ਲੱਗ ਰਹੇ ਨੇ ਅੱਜ। ਆਹ ਕਾਗਜ਼ ਪਾਇਆ ਕਿਉਂ ਨਾ ਮੈਂ ਓਏ ਕਰੇਗਾ ਕਿਹਨੇ ਕੁਛ?
ਤੜਕੇ ਦਾ ਕਿੱਥੇ ਦੀ ਤੂੰ? ਤੂੰ ਆਪਦਾ ਤਾਂ ਦੱਸ ਕਿੱਥੇ ਦੀ ਤੂੰ? ਹਾਂ ਓਏ ਤਿੰਨ ਘਰ
ਸੱਚ ਦੱਸੀ ਬਸ।
ਕਹਿੰਦਾ ਚੇਤੇ ਓਏ ਓਏ ਕਹਿੰਦਾ
ਓਏ ਓਏ, ਤੇਰੇ ਆਪਦੇ ਬੰਦੇ ਕਹੀ ਜਾਂਦੇ ਨੇ ਵੀ ਵਿਹਲਾ ਕੁਛ ਨਹੀਂ ਕਰ ਰਿਹਾ। ਓਏ ਇਹਨੇ ਡੱਕਾ ਵੀ ਤੋੜਿਆ। ਅਬ ਕੁਲਚੇ ਖਾ ਗਿਆ, ਉਹ ਭੱਜ ਕੇ ਕੁਲਚੇ ਖਾ ਗਿਆ, ਖੜ ਕੇ ਹੱਥ ਨੇ ਡੀਐਸਆਰ ਵੀ ਤਿਆ ਬਣ ਗਿਆ।
ਪੌੜੀ ਵਾਲੇ ਮੈਂ ਤਾਂ ਕਰ ਰਿਹਾ, ਮੈਂ ਤਾਂ ਕੋਲ
ਉਹ ਬਹਿ ਜਾ ਕਾਕੇ, ਕਰਿਆ ਕੁਛ ਓਏ? ਬੋਲ ਹੈ ਚੱਕ ਜਵਾਬ ਮਿਲਦਾ ਹੈ।
ਇਹਨੇ ਸਾਰਾ ਕਰ ਨਾ ਤੂੰ ਤੈਨੂੰ ਐ ਤੀ ਵੀ ਇਧਰੋਂ ਬੁਲਾਊਗਾ ਨਾ
ਇਹ ਫਲੀ ਨਹੀਂ ਭੰਨ ਕੇ ਦਿੰਦਾ ਭਾਈ ਬੰਦਾ। ਮੈਂ ਕਹਿਣਾ ਚਾਹਣਾ ਵੀ ਸਰਕਾਰ ਨੂੰ ਵੀ ਜੇ ਕੋਈ ਜੌਬ ਪਈ ਆ, ਕੋਈ ਪੋਸਟ ਖਾਲੀ, ਇਹ ਬੰਦੇ ਨੂੰ ਦੇ।
ਨਾ ਰਦਾ ਪਟਣਾ ਮੂਰਲਾ ਇੱਕ ਇੱਕ ਮੂਰਲਾ ਉਹ ਦੂਜੇ ਬੋਦੀ ਵਾਲੇ ਲਿਆ ਬੋਦੀ ਵਾਲੇ।
ਕੀ ਕਿਹੜਾ ਰਦਾ? ਐਂ ਕਰ, ਮੈਂ ਉਹਨਾਂ ਨੂੰ ਚਾੜ ਕੇ ਲਿਆਉਣਾ, ਕੰਮ ਲੈ ਫੁੱਲ ਉਹਨਾਂ ਨੂੰ। ਮੈਂ ਲਿਆਉਣਾ ਉਹਨਾਂ ਨੂੰ ਚਾੜ ਕੇ। ਅੱਜ ਆਉਂਗੇ ਸਾਹਿਬ ਚ। ਚਾਚੇ ਨੇ ਕਹਿਤਾ, ਕਹਿੰਦਾ ਘਰੋਂ ਚੱਕ ਕੇ ਲਿਆ, ਕਹਿੰਦਾ ਦੋਨਾਂ ਨੂੰ, ਇੱਕ ਢੋਚ ਨੂੰ ਇੱਕ ਤੈਨੂੰ।
ਕੀ ਕਰਨਾ, ਕੀ ਕਰਨਾ ਕੀ ਹੈ ਆਪਾਂ ਨੀ ਆਪਾਂ ਬੌਲਾ ਹੋਇਆ।
ਕਹਿੰਦਾ ਦੁਪਹਿਰੇ ਤਾਂ ਕਹਿੰਦੇ ਸੀ ਵੀ ਧੁੱਪ ਆ ਕੋਠੇ ਤੋਂ, ਕਹਿੰਦਾ ਹੁਣ ਸ਼ਾਮ ਹੋ ਗਈ, ਮਿੱਟੀ ਚੱਕਣੀ ਆ ਉਤੋਂ। ਵੀ ਕਰਦਾ ਨਹੀਂ ਕੰਮ।
ਮੈਂ ਆਪਦੇ ਡੈਡੀ ਤੋਂ ਜੂਤ ਕਿਉਂ ਖਾਵਾਂ, ਕੰਮ ਕਰਦਾ ਵਾਂ।
ਇਹ ਵੀ ਗੱਲ ਤੇਰੀ ਮੈਨੂੰ ਠੀਕ ਲੱਗੀ।
ਬੌਲੀਆਂ ਗੱਲਾਂ ਨਹੀਂ ਕਰਾਂਗੇ।
ਆ ਜਾ ਪੁੱਤ ਆ ਜਾ।
ਕੰਮ ਕਰਨਾ,
ਓਏ ਲਾਲਾਗਾ ਜ਼ੋਰ ਓਏ।
ਓਏ ਅੜ ਗਈ।
ਚੱਲ ਚੱਲ। ਪਹਿਲਾਂ ਤਾਂ ਧੁੱਪ ਧੁੱਪ ਕਰੀ ਗਈ, ਹੁਣ ਤਾਂ ਛਾਂ ਆ ਗਈ। ਲਾਡੀ ਕਹਿੰਦਾ ਚੱਕ ਕੇ ਲਿਆ ਦੂੰ ਉਹਨਾਂ ਨੂੰ।
ਕੰਮ ਕਰਨਾ।
ਹਾਂ, ਹੁਣ ਝੂਠ ਬੋਲ ਕੇ ਮੈਂ ਚੱਕ ਲਿਆ ਤੁਹਾਨੂੰ।
ਮੈਂ ਮਿੱਟੀ ਟਰਾਲੀ ਭਰ ਕੇ ਆਉਂਗਾ।
ਕੋਠੇ ਚੜ ਜਾਓ, ਮਿੱਟ ਮਾਰ।
ਮੈਂ ਕਿਹਾ ਮਿੱਟੀ ਟਰਾਲੀ ਭਰ ਕੇ ਲਿਆਈ।
ਪਰ ਨੂਰੇ ਕੀ ਭਰਤ ਪਾਉਣੀ ਐ, ਕਰਨੀ ਤਾਂ ਮਿੱਟੀ ਸੈੱਟ ਐ ਕੋਠੇ ਤੋਂ। ਚਲੋ ਕਰਾਂ ਦੋਨੇ ਲੱਗ ਜਾਓ। ਉਹ ਇਹਨਾਂ ਨੂੰ ਬੁਲਾ ਓਏ ਚਾਚੇ।
ਦੇਖਿਆ ਲੱਗਦਾ ਕਿਹਦਾ। ਅੱਛਾ ਲੈ
ਚਲ ਓਏ
ਹਾਂ, ਪਾਪਾ ਦਾ ਉੱਥੇ ਜਾਣਾ ਬਾਕੀ ਦਾ ਕੰਮ
ਹਾਂ
ਕਰ ਲੋ ਸ਼ਰਮ, ਚਾਚਾ ਕੱਲਾ ਲੱਗ ਰਿਹਾ ਉੱਪਰ ਕੋਠੇ ਤੇ ਯਾਰ ਕੰਮ ਕਰਨਾ, ਧੱਪੇ ਉਹ ਵੀ
ਯਾਰ, ਉਹਨੂੰ ਤਾਂ ਭੇਜ ਦੇ ਮੇਰੇ ਨਾਲ ਦੇ ਨੂੰ ਯਾਰ, ਉਹਨੂੰ ਤਾਂ ਭੇਜ ਮੇਰੇ ਨਾਲ ਦੇ ਨੂੰ।
ਹੈਂ। ਚੱਲ ਓਏ ਤੂੰ ਵੀ ਅੜ ਜਾ ਭਰਾ ਦੇ।
ਕੀ ਹੈ, ਆਪਾਂ ਤਾਂ ਜਾਣਾ, ਚੱਲ ਜਾਣੇ ਆ।
ਚੱਲ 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 ਚੱਲ, ਲੈ ਜਾ ਇਹਨੂੰ ਉੱਪਰ ਲੈ ਜਾ ਨਾਲ।
ਧੁੱਪ ਤਾਂ ਦੇਖ ਲਾ ਜੇ ਆਪਣੇ ਰਾਤ ਨੂੰ
ਪੌੜੀ ਚੜੋ, ਚੱਲ ਮੰਗ ਰਿਹਾ ਹੋਣਾ ਤੁਹਾਡੇ। ਚੱਲ ਚੱਲ ਚੱਲ
ਮੈਂ ਤੁਹਾਡੇ ਘਰ ਤੋਂ ਹੀ
ਚੱਲ ਚੱਲ ਚੱਲ, ਨਹੀਂ ਨਹੀਂ, ਪੌੜੀ ਚੜੋ, ਚੱਲ ਚਲੋ ਉੱਪਰ। ਕੰਮ ਹੀ ਨਹੀਂ ਕਰਕੇ ਦਿੰਦੇ ਕਦੇ, ਉਹ ਰਾਜੀ ਨਹੀਂ ਕੰਮ ਕਰਕੇ। ਚੱਲ ਉੱਪਰ, ਚੱਲ ਚੱਲ।
ਚੱਲ ਲੈ,
ਯਾਰ ਆ ਦੇਖ ਮਾਰੂਗਾ।
ਆ ਦੇਖ ਫਿਰ ਇੱਧਰ ਦੇਖ, ਚੱਲ ਉੱਪਰ। ਇੰਚੀ ਟੇਪ ਲੈ ਕੇ ਚੜ ਜਾ ਜੇ।
ਮੈਂ ਉੱਥੇ ਮਿਲੂੰਗਾ ਵੀ ਸਾਰਾ।
ਹਾਂ ਜ਼ਰੂਰੀ ਹੈ।
ਉਹ ਖੜਤਾ
ਉੱਪਰ ਹੀ ਆ ਗਏ। ਚੌੜ ਨਾ ਕਰ, ਨਾ ਚੌੜ ਨਾ ਕਰ। ਚੱਲ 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 ਚੱਲ
ਉਹਦੇ ਉਹਦੇ ਉਹਦੇ।
ਉਹ ਹਾਂ ਦਾ ਖਾਲੀ ਕਰਤਾ ਜੀ
ਓਏ ਓਏ ਉੱਤੋਂ ਉਹ ਕਰਦਾ ਦਾ।
ਚੱਲ ਚੱਲ ਚੜ ਜਾ।
ਪਾਦਾ ਇੱਥੇ ਮਿੱਟੀ ਮਾਰੇ।
ਏ ਏ ਏ ਏ।
ਓਏ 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 ਨਹੀਂ
ਚੱਲ ਚੱਲ ਉੱਪਰ ਚੱਲ। ਕਾਕੇ ਪਹਿਲਾਂ ਤਾਂ ਇੱਕ ਗੱਲ ਜਮਾ ਸੱਚੀ ਦੱਸਣੀ ਆ, ਲਾਡੀ ਨੇ ਡੱਕਾ ਤੋੜਿਆ ਸਵੇਰ ਦਾ ਹੈ?
ਕਾਨੂੰਨ ਤੋੜਦਾ ਹੈ, ਜੇ ਤੋੜਨ ਵਾਲੇ ਹੁੰਦੇ ਅਸੀਂ ਆਪੇ ਕਹਿ ਦਿੰਦੇ।
ਹਾਂ ਮੈਨੂੰ ਪਤਾ ਦੀ ਉਹਦਾ, ਸਵੇਰ ਦਾ ਉਹੀ ਰੌਲਾ ਪਈ ਜਾਂਦਾ, ਆ ਜਾਓ ਓਏ ਕੋਠੇ ਤੋਂ ਮਿੱਟੀ ਲਾਉਣੀ ਆ, ਇਹ ਕਰਨਾ ਉਹ ਕਰਨਾ।
ਠੀਕ ਹੈ। ਖਾ ਕੇ ਤਾਂ ਭੰਨ ਜੇ ਸੁਣਦੇ ਨੇ।
ਉਹੀ ਤਾਂ ਗੱਲ ਆ, ਕਾਨੂੰਨ ਨੇ ਕੰਮ ਵਾਲੇ ਮੈਨੂੰ ਤਾਂ ਪਤਾ ਦੀ ਵੀ ਉਹਨੇ ਡੱਕਾ ਨਹੀਂ ਤੋੜ ਕੇ ਦੇਣਾ।
ਜੇ ਕੰਮ ਵਾਲੇ ਨੂੰ।
ਆਹ ਦੇਖ ਲਓ ਬਈ ਸਵੇਰ ਦੇ ਲੱਗੇ ਨੇ। ਕਿਉਂ ਜੀ ਠੀਕ ਠਾਕ ਹੋ?
ਹਾਂ ਵਧੀਆ ਜੀ ਵਧੀਆ, ਠੀਕ ਆ ਬਾਈ।
ਚੱਲ ਵਧੀਆ ਚਾਹੀਦੇ ਹੋ। ਆ ਜੰਨਾ ਬਈ ਕੰਮ ਕਰਿਆ, ਮਿੱਟੀ ਇਧਰੋਂ ਚੱਕ ਕੇ ਇਧਰ ਪਈ, ਇਧਰੋਂ ਇਧਰ। ਉਹ ਬੰਦੇ ਨੇ ਪੂਰਾ ਕੰਮ ਨਹੀਂ ਕਰਿਆ। ਹੁਣ ਜਦੋਂ ਛਾਂ ਆ ਗਈ ਹੁਣ ਚੜਿਆ ਕੋਠੇ ਤੇ ਵੀ ਆਪਦਾ ਕੰਮ ਹੈ ਕਿਹੜਾ ਕਿਸੇ ਦਾ ਵੀ ਕੰਮ ਕਰ ਲਈਏ, ਡੱਕਾ ਤੋੜੇ ਲਈਏ ਆਪਾਂ। ਆ ਹੁਣ ਇਹਨਾਂ ਨੂੰ ਲਾਤਾ, ਇਹ ਤਾਂ ਪੂਰੀ ਪਾਈ ਖੜੇ ਨੇ।
ਓਏ ਸਿਗਲੀ ਗਿਰੇ ਐ,
ਅੱਛਾ
ਚੱਲ ਥੱਲੇ ਸਿੱਟੀ ਚੱਲ ਇੱਟਾਂ।
ਚੱਲੇ।
ਪੂਰਾ ਫੜਾ ਐ। ਇੱਧਰ ਆ ਜਾ ਤੂੰ ਕੌਰੀ ਵਾਲੇ, ਮੈਨੂੰ ਤਾਂ ਲੱਗਦਾ ਤੂੰ ਆ ਕਾਗਜ਼ ਪੜੇਗਾ।
ਕਿਉਂ ਸਹੀ ਰਹਿ ਗਿਆ? ਨਹੀਂ ਪਾੜਦਾ ਭਾਈ, ਮੇਰੇ ਕੀ ਦਿਮਾਗ ਨਹੀਂ
ਤਾਰੂ ਦੇ ਤਾਰੂ। ਆ ਕੀ ਕਰ ਰਿਹਾ ਇਹ ਤੇ ਕਿਉਂ ਡੇਗੀ ਜਾਂਦਾ?
ਉਹ ਐ ਕਹਿੰਦਾ ਹੋ ਇਤਨਾ ਸਿੱਟਾ ਕਾਗਜ਼ ਤੇ ਸਿੱਧੀ ਪਿੱਛੇ ਜਾਣ ਦਿੱਟਾ।
ਚੱਕੋ ਰੋ ਫੜਾ ਕੀ ਮੈਂ ਪੱਟ ਮੈਨੂੰ
ਕੌਰੀ ਵਾਲੇ ਯਾਰ ਮੈਂ ਫੜਾ ਦਣਾ ਤਾਂ ਉਹਦਾ ਕਹੀ ਜਾਂਦਾ।
ਬਾਈ, ਕਿਉਂ ਫੜਾ ਦੇਗਾ ਤੂੰ?
ਉਹ ਉੱਥੇ ਫੜ ਲੈ, ਇੱਧਰ ਕਾਗਜ਼ ਪਾੜੇਗਾ।
ਮੈਂ ਆ ਸਹੀ ਪੱਟਣ ਲੱਗ ਰਿਹਾ ਕਿ ਨਾ ਕਾਗਜ਼ ਉਰਾਂ ਪਰਾਂ ਕਰਦੇ ਮੈਂ।
ਉਹ ਯਾਰ ਕੰਮ ਕਰਦਿਆਂ ਨੂੰ ਨਾ ਬੋਲ, ਤੁਸੀਂ ਸਾਰੇ ਇੱਕੋ ਜਿਹੇ ਹੋ।
ਉਹ ਤੇਰੀ ਭੈਣ
ਮੈਂ ਕੰਨ ਤੇ ਮਾਰੂ।
ਕੰਮ ਵਾਲਾ ਮੂੰਹ ਨਹੀਂ ਹੈਗਾ ਇਹਨਾਂ ਦਾ।
ਆ ਦੇਖ ਬਾਈ ਯਾਰ, ਪੈਪ ਵੀ ਨਿਕਲੀ ਹੁਣ।
ਪਤਾ ਵੀ ਕੱਲ ਨੇ ਆਪਾਂ ਨੂੰ ਨਾ ਬੋਲੋ।
ਮੈਂ ਦੱਸਿਆ
ਚੱਲ ਉਧਰ
ਆ ਪੈਪ ਚ ਬਣੀ ਪੂਰੀ ਪਈ ਬੰਦੇ ਨੇ ਪੈਪ।
ਦੇਖਣੀ ਜਿੱਲ
ਓਏ
ਹੁਣ ਦੇਖੀ, ਹੁਣ ਦੇ ਪਰਾਂ ਹੋ ਜਾ। ਉਹ ਡਬਲੇ ਚੱਕਦਾ ਚਾਚਾ ਦਾ ਇੱਟਾਂ, ਜੋਰੇ ਬੜਾ ਸਰੀਰ ਚ ਤੰਨਾ ਤੁਹਾਡੀ ਭਾਨ ਨੂੰ।
ਚੱਕ ਕੌਰੀ ਵਾਲੇ, ਕੌਰੀ ਵਾਲੇ ਚੱਕ ਇਹਨਾਂ ਨੂੰ।
ਬਾਈ ਮੈਂ ਉਰੋਂ ਪੱਟੂੰਗਾ, ਆਪਾਂ ਨੂੰ ਚੱਕਣ ਦਾ ਨਹੀਂ ਹੈਗਾ ਸ਼ੌਂਕ, ਮੈਨੂੰ ਪੱਟਣ ਦਾ।
ਸ਼ੌਂਕ ਤਾਂ ਮੈਂ ਹੁਣ ਕਰ ਦੂੰ ਪੂਰਾ।
ਪ੍ਰਕਾਸ਼ ਲੱਗੇ ਕਰ ਯਾਰ।
ਓਏ ਪੈਰ ਤੇ ਮੰਨ ਲੈ ਸਿੱਟੀ ਆਪਾ ਕਹਿੰਦਾ ਦੇਖੀ ਓਏ।
ਦੇਖੀ ਓਏ,
ਆਹ ਕੋਠੇ ਦੇ ਨਾਲੇ ਬਈ ਲਾਡੀ ਕੇ ਤੇ ਆ ਗਿਆ ਸਰਕਾਰੀ ਸਕੂਲ ਸ਼ਾਇਲੀ ਦਾ, ਤੇ ਢੋਚੇ ਦੇ ਕੌਰੀ ਵਾਲਾ ਉਰੀ ਪੜਦੇ ਨੇ। ਆ ਇਹਨਾਂ ਦਾ ਪਲੇਗਰਾਉਂਡ ਹੈ, ਇਹਨਾਂ ਦਾ ਕਬੱਡੀ ਗਰਾਊਂਡ ਹੈ ਇੱਧਰ। ਇੱਧਰ ਕਾਕੇ ਉਰੀ ਲੱਗ ਰਹੇ ਨੇ ਬਈ ਜੱਦੋ ਜਹਿਦ ਕਰਨ ਪੂਰੀ।
ਬਈ ਵਿਆਹ ਦੀ ਤਿਆਰੀਆਂ ਨੇ ਵਿਆਹ ਦੀ ਤਿਆਰੀਆਂ।
ਹੈਂ, ਵਿਆਹ ਦੀਆਂ ਤਿਆਰੀਆਂ ਨੇ, ਗੱਲ ਤਾਂ ਉਰੀ ਮੁੱਕਦੀ ਆ ਸਾਰੀ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਬਈ ਲਾਡੀ ਦੇ ਦੀਆਂ। ਓਏ ਕੰਮ ਤਾਂ ਕਰੀਏ ਨਾ, ਤੈਂ ਤੈਨੂੰ ਐ ਪਤਾ ਵੀ ਕੰਮ ਕਾਹਤੋਂ ਹੋ ਰਿਹਾ ਇਹ? ਪਤਾ ਨਹੀਂ। ਚਾਚੂ ਦਾ ਵਿਆਹ ਯਾਰ।
ਅੱਗੇ ਹੋ ਜਾ, ਅੱਗੇ ਹੋ ਜਾ ਸੋਰੀ ਵਾਲੇ
ਉਹਨੇ ਯਾਰ ਯਾਰੀ ਜਾਤ ਪਾਤ ਦੇਖ ਕੇ ਨਹੀਂ ਲਾਈ ਇਹਦੇ ਨਾਲ।
ਕਿਹਦੇ ਨਾਲ? ਅੱਛਾ ਵੀ ਕੰਮ ਤਾਂ ਕਰਨਾ ਹੀ ਹੈ ਯਾਰ ਮਿੱਤਰ, ਜਿਹੜੀ ਮਰਜ਼ੀ ਉਹਦਾ ਹੋਵੇ।
ਕੰਮ ਦਾ ਕਰਨੀ ਨਹੀਂ।
ਜਾਤ ਪ੍ਰਥਾ ਤਾਂ ਆਪਾਂ ਭੁੱਲ ਜਾਓ, ਜਾਤ ਪਾਤ ਤਾਂ ਦੇਖਣਾ ਹੀ ਨਹੀਂ।
ਸੱਬਲ ਜੀ ਨੂੰ
ਨਾ ਓਏ ਵਿਆਹ ਗਿਆ ਇਹਦਾ,
ਇਹ ਕਹਿੰਦਾ ਹਜੇ ਕਿਹੜਾ ਕਢਾਇਆ।
ਕਢਾ ਤਾਂ ਲਿਆ।
ਮੇਰਾ ਆਈ ਪੀ ਐਸ ਦਾ ਪੇਪਰ ਆਉਣਾ ਉੱਥੇ।
ਇਹਨੂੰ ਪਤਾ ਵੀ ਕੈਮਰਾ ਚੱਲ ਰਿਹਾ ਤਾਂ ਕੰਮ ਕਰੀ ਜਾਂਦਾ, ਨਹੀਂ ਲਾਡੀ ਮਨੀ ਡੱਕਾ ਤੋੜ ਕੇ ਰਾਜੀ।
ਐ ਕਾਹਨੂੰ ਇਹਦਾ ਗੱਲ ਪਤਾ ਕੀ ਹੈ,
ਉਹ ਤੁਹਾਡੀ ਭਾਈ ਰੇਤਾ ਪਾਤਾ ਓਏ। ਪੰਜ ਮਿੰਟ ਤੁਹਾਨੂੰ ਹੋਏ ਨਹੀਂ ਉੱਥੇ ਕੰਮ ਕਰਦੇ ਨੂੰ, ਬਹਿ ਗਏ ਉਰੇ ਆ ਕੇ ਛਾਂ ਚ।
ਮਾਂ ਤੈਨੂੰ ਦੇਖਦੇ
ਜੇ ਤਾਂ ਕਦੇ ਕੰਮ ਕੀਤਾ ਹੋਵੇ ਤਾਂ ਤਾਂ ਤੁਹਾਨੂੰ ਪਤਾ ਹੋਵੇ।
ਚਾਚੂ ਦਾ ਦਮ ਲੈਣਾ ਨਹੀਂ।
ਉਹ ਪਾਵਾਂਗੇ ਟਾਇਲ ਪਊਗੀ ਕਿ ਲਵੇ ਪੰਜ ਸੌ ਟਾਇਲ ਭਰ ਲਿਆ।
ਓਏ ਹੋਏ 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 ਲਾਹਿਕ ਕਿੰਨੇ ਨੇ ਬਾਰ। ਓਏ ਹੋਏ ਹੋਏ ਹੋਏ
ਕਿਆ ਅੱਖੇ ਨੇ ਇਹ
ਨਾ ਬਈ।
ਠੀਕ ਹੈ,
ਫੜਾਈ ਜਾ ਕੇ
ਕਰ।
ਪੀਟੀ ਸਕੂਲ ਵਾਲੀ
ਹਾਂ
ਮੈਂ ਉੱਤੋਂ ਦੀ ਵਿੱਚ ਦੀ ਲੰਘ ਗਿਆ ਸੀ ਪਹਿਲਾਂ, ਮੈਂ ਉੱਤੇ ਵਿੱਚ ਦੀ ਲੰਘ ਗਿਆ।
ਹੈ। ਐਡਾ ਸਰੀਰ ਨਹੀਂ ਲੰਘਦਾ, ਢਿੱਡ ਦਾ ਦੇਖ ਲੈ, ਤੇਰਾ ਢਿੱਡੇ ਫਾਜੂ ਤੇਰਾ ਤਾਂ, ਤੂੰ ਨਹੀਂ ਵਿੱਚ ਦੀ ਲੰਘ ਸਕਦਾ।
ਓਹ ਸਿੱਧੀ ਕਿੱਥੋਂ ਲੰਘੂਗਾ? ਓਹ ਥੱਲੇ ਇੱਟ ਨਿਕਲ, ਥੱਲੇ ਉਤਰ ਕੇ ਦੇਖਿਆ ਇੱਟ ਪਈ ਐ, ਇੱਟ ਨਿਕਲ ਗਈ ਥੱਲੇ।
ਮੱਥਾ ਨਾ ਮਾਰ
ਪੂਰੇ ਥੱਲੇ ਮਾਰਿਆ ਨਾ ਜਿਸ ਦਿਨ ਮੈਂ ਬਾਬਾ।
ਓਏ, ਉਰੇ ਵਿੱਚ ਦੀ ਨਾ ਲੰਘ ਜਾ ਓਏ। ਲੈ ਚੱਕ ਓਏ, ਉਹ ਆ ਗਿਆ ਓਏ, ਥੋੜਾ ਚੱਕ। ਲੱਗ ਜਾ ਕਰਾਂ ਕੰਮ ਕਰਨਾ,
ਆਹ ਸੱਪੜ ਮੈਨੂੰ ਫੜਾ ਦੇ, ਕੋਲ ਟੋਚੇ ਫੜਾਈ,
ਪੱਟ ਵੀ ਪਹਿਲਾਂ
ਤੂੰ ਇਧਰੋਂ ਲੱਗ ਜਾ ਓਏ, ਕੰਮ ਕਰੋ ਯਾਰ ਦੱਬ ਕੇ।
ਲੈ ਟੋਚੇ ਮਾਂ ਪੱਟਦਾ ਆ ਟੋਚੇ ਤਾਰ ਓਏ। ਆ ਫੜਾਈ ਪੁੱਤ ਕਾਕੇ ਨੂੰ ਪਿਆ ਰਹਿਣ ਦੇ ਕਾਗਜ਼ ਨੂੰ ਕੋਈ ਪਤਾ ਸਾਈਡ ਤੇ ਰੱਖ ਦੇ।
ਲੈ ਚਲੋ ਓਏ,
ਆ ਜਾ ਚੱਕ ਦਾ ਲੈ
Pankaj Vlog ਨਾ ਪਾ, ਇਹਨੂੰ ਚੁਕਾ ਬਾਈ ਸਾਡੇ ਨਾਲ।
ਨਾ ਗੱਲ ਸੁਣਾ।
ਆਪਾਂ ਨਹੀਂ ਜਗਾਉਂਦੇ ਬਈ, ਚੱਕੋ।
ਹੈਲੋ
ਮੈਂ ਤਾਂ ਬਲੌਗ ਨਹੀਂ ਬਣਾ ਰਿਹਾ।
ਉਹ ਬਈ ਪੰਕਜ, ਇਹਨੂੰ ਕਹ ਚੱਕ ਲਾ ਯਾਰ ਤੂੰ, ਕਹਿੰਦਾ ਮੈਂ ਵੀ ਪੱਟਣਾ
ਉਹ ਚੱਕਦੇ ਆ, ਆਹ ਨਾਲ ਇੱਟਾਂ ਵੀ ਚੱਕਣੀਆਂ ਨੇ।
ਫਿਰ ਤਾਂ ਹੀ ਕਹਿਣਾ ਤੂੰ ਚੱਕ।
ਉਹ ਕੰਮ ਘੱਟ ਕਰ ਰਹੇ ਹੋ, ਰੌਲਾ ਵੱਧ ਪਾਰ ਗਿਆ ਸੋਨੇ ਓਏ।
ਆ ਦੇਖ ਅੱਗੇ ਇਧਰੋਂ ਆਉਂਦਾ, ਤੂੰ ਉਧਰੋਂ ਪੱਟ ਦੇ,
ਉਦੋਂ ਤੇ ਪੱਟ ਕੇ ਰੱਖ ਲੈ, ਚੱਕ ਦਾਂਗੇ।
ਪੱਟ ਕੇ ਮੇਰੇ ਵਾਂਗੂ ਪਿੱਛੇ।
ਕਰਨੇ ਨਹੀਂ ਕੰਮ। ਹੁਣ ਡਿਊਟੀ ਤੇਰੀ ਮੇਰੇ ਨਾਲ ਆ, ਮੈਂ ਤਾਂ ਚੱਕ ਚੱਕ ਐਂ ਟਪਾਈ ਜਾਊਂ ਦੇਖੀ।
ਓਏ ਪੁਰਾਣਾ ਡੇਲੀ ਸਕੂਲ ਉਰੇ ਦਾ ਗਲੀ ਨਿਕਲ ਇਹਨੂੰ ਕਹ ਛੱਡ ਪਾ ਲੋ ਯਾਰ, ਇੰਨੇ ਪੈਸੇ ਨੇ ਜੱਟਾਂ ਕੋਲੇ।
ਉਹ ਨਹੀਂ ਕਮਾਲ ਦੀ ਗੱਲ ਹੈ, ਇਹਦਾ ਸਰੀਰ 'ਚ ਜ਼ੋਰ ਪਤਾ ਕਿੰਨਾ ਵਾ ਉੱਧਰ।
ਛੱਡ ਪਾ ਲਾ।
ਪੱਟ ਮਿੰਟ ਮਾਰ ਗਿਆ ਨਾ, ਆਹ ਦੇਖ ਲੈ ਕਿੱਥੇ ਆ ਗਿਆ ਮੈਂ। ਸਿਆਲ ਆ ਰੀਜ ਰੂਜ ਨਹੀਂ।
ਐ ਨਹੀਂ, ਮੈਂ ਤਾਂ ਰੀਝ ਨਾਲ ਕੰਮ ਕਰਦਾ।
ਹਾਂ,
ਤੈਂ ਕਦੋਂ ਦੇਖੇ ਵੀ ਪੈਸੇ ਨੇ?
ਹੈ
ਕਿਹੜੇ ਓਏ
ਇਹ ਕਹਿੰਦਾ ਬਥੇਰੇ ਪੈਸੇ ਨੇ ਜੱਟਾਂ ਦੇ।
ਸਾਡੇ ਹੀ ਕਿਹਾ
ਪੈਸੇ ਤਾਂ ਫੁੱਲ ਨੇ। ਲਾਡੀ ਕੀ ਕੀ ਆਏ ਆ ਵੀ ਤੈਨੂੰ।
ਲਾਡੀ ਕੇ ਰਾਫਲ ਨਾ ਮਾਰੀ ਜੇ।
ਹਾਂ ਦੱਸ ਬਾਗ ਜਾ ਲਾਡੀ ਯਾਰ, ਤੂੰ ਤਾਂ ਆਪਣੀ ਡੱਕਾ ਤੋੜ ਕੇ ਰਾਜੀ ਤੁਰ ਪਾ ਇਹਦੇ ਨਾਲ।
ਪੜਨਾ ਦੇਖ
ਓ ਯਾਰ ਕਾਹਨੂੰ ਇਹਦਾ
ਤੂੰ ਇਹਦੇ ਨਾਲ ਉਧਰ ਜਾ,
ਆ ਵੀ ਰਹਿੰਦੀਆਂ ਨੇ।
ਪਟਾਉਣੀਆਂ ਨੇ, ਪਟਾਲਾ ਹੋਵੇ ਫਿਰ।
ਉਹ ਪੱਟੋ ਫਿਰ ਚੱਲੀਏ ਰਾਮਲੀਲਾ ਤੇ।
ਕੰਮ ਵੀ ਰੋਬ ਨਾਲ ਕਰਦਾ।
ਦਿਖਾਈਏ ਤੁਹਾਨੂੰ ਅੱਜ ਮਾਮਾ ਮਾਰੀ ਵਾਲੀ ਆ ਸੀਨਾ।
ਆ ਪੁੱਤ ਐ ਕਰ, ਆ ਕਹੀ ਨਾਲ ਸਾਫ਼ ਕਰ ਦੀ ਉੱਤੋਂ ਦਮ ਲੈ ਕੇ।
ਕੀ
ਚੰਗਾ ਉੱਤੋਂ ਕਾਕੇ ਤੇਰਾ ਕੰਮ ਰਹਿ ਗਿਆ।
ਆ ਕਈ ਕਰਨਾ
ਮਿਸਤਰੀ ਦੇ ਤਾਂ ਇਕੱਲੇ ਆਰਡਰ ਆਉਂਦੇ ਨੇ, ਉਹ ਮਿਸਤਰੀ ਹੈ ਜਿਹੜਾ ਇਕੱਲਾ ਆਰਡਰ ਹੀ ਦਿੰਦਾ ਬਸ। ਬਾਕੀ ਦਾ ਆਹ ਕਰਨ ਹੋਰੀ ਤਾਂ ਦਿਹਾੜੀਆਂ ਵਾਂਗੂ ਆਹ ਕੰਮ ਕਰ ਰਹੇ ਨੇ ਵਿਚਾਰੇ ਟੋਚੇ ਹੋਰੀ।
ਸਾਦੀ ਦੇਣਾ ਦਾ ਪਤਾ ਬਹਿ ਗਏ
ਬਾਈ ਯਾਰ ਰੈਸਟ ਲੈ, ਤੂੰ ਕੀ ਮੰਗਦਾ?
ਕਰਿਆ ਕੋਈ ਯਾਰ।
ਮੇਰਾ ਸਾਲਾ ਆਈ ਹਿਸਾਬ ਚੱਜ ਹੈ, ਕੰਮ ਕਰਕੇ ਨਹੀਂ ਦਿੰਦਾ। ਨਹੀਂ ਇਹ ਕੌਰੀ ਵਾਲਾ ਖਰਖਾ ਗਈ, ਖਰਖਾਈ ਖਰਖਾਉਣ ਚੱਲਿਆ ਬਾਈ ਕੌਰੀ ਵਾਲੇ ਨੂੰ।
ਅਰੇ ਖਰਖਾ ਕੇ ਕੰਮ।
ਖਰਖਾ ਕੇ ਗਿਆ ਉਹ ਕਰ ਲੋ ਕੰਮ।
ਤੈਨੂੰ ਇਹ ਐ ਕਹਿੰਦਾ ਉੱਥੇ ਤੱਕ
ਆ ਆਉਂਦਾ ਬਈ ਅੱਧ ਵਿਚਾਲੇ ਛੱਡ ਕੇ ਕੰਮ। ਤੈਨੂੰ ਨਹੀਂ, ਤੇਰਾ ਕੈਂਸਲ ਆ ਰਾਮਲੀਲਾ, ਰਾਮਲੀਲਾ ਤੇ ਹੈ
ਕਹਿੰਦਾ ਕਿੱਥੇ? ਮੈਂ ਇਹਦਾ ਪੱਕਾ ਬਈ ਯਾਰ। ਐ ਨੀ ਗੱਲ ਸੁਣ, ਇਹ ਚੌੜ ਕਰਦੇ ਨੇ। ਮੈਂ ਪੱਟੀ ਜਾਣਾ ਵੀ ਚੱਕੀ ਚੱਲੋ, ਕਹਿੰਦੇ ਪੱਟ ਵੀ ਤੂੰ ਸਿੱਟ ਵੀ ਕਿਉਂ ਵੀ
ਹਾਂ ਆਏ ਥੋੜੀ ਹੁੰਦਾ ਯਾਰ।
ਉਧਰ ਮਾਰਿਆ ਸਕੂਲ ਚ।
ਥੋੜਾ ਫੜਾ ਕੇ ਉਹਨੂੰ, ਉਹ ਵੀ ਅੱਜ ਐ ਹਿਸਾਬ ਚ ਕੰਮ ਕਰਕੇ ਨਹੀਂ ਦਿੰਦਾ ਉਹ।
ਓਏ ਉਹ ਕੁਛ ਵੀ ਨਹੀਂ ਕਰਿਆ ਉਹਨੇ ਤੜਕੇ ਦਾ।
ਪਹਿਲਾਂ ਕਾਕੇ ਹੋਰਾਂ ਨੇ ਕਿਹਾ, ਕਹਿੰਦੇ ਵੀ ਡੱਕਾ ਨਹੀਂ ਤੋੜਿਆ ਨੇ ਬੰਦੇ ਨੇ ਸਵੇਰ ਦਾ। ਹੁਣ ਤਾਂ ਛਾਂ ਆ ਰਹੀ ਆ, ਹੁਣ ਤਾਂ ਕਰ ਲੈ।
ਹੋਰ ਯਾਰ ਭਾਵੇਂ ਕੀੜੀਆਂ ਲੜ ਗਈਆਂ। ਤੈਨੂੰ ਮੈਂ ਹੁਣ ਆ ਕੇ ਦਿਖਾਉਣਾ ਸ਼ੈੱਡ।